ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਇੱਕ ਮੈਂ ਫੇਸਬੁੱਕ ਤੇ ਪੋਸਟ ਪਾਈ ਸੀਗੀ। ਸੋ ਉਸ ਪੋਸਟ ਦਾ ਅੱਜ ਇੱਕ ਰਿਜ਼ਲਟ ਮਿਲਿਆ। ਆਪ ਸਭ ਫੇਸਬੁੱਕ ਫੋਲੋਅਰਾਂ ਦੇ ਨਾਲ ਅਹ, ਦੋਸਤਾਂ ਦੇ ਇਹ ਉਪਰਾਲੇ ਨੂੰ ਜਿਨ੍ਹਾਂ ਜਿਨ੍ਹਾਂ ਨੇ ਸ਼ੇਅਰ ਕੀਤੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਅੱਜ ਅਸੀਂ ਪਹੁੰਚੇ ਹਾਂ ਨੰਗਲ ਜਿੰਦਾ ਜੀਵਾ ਦਾ ਜਿਹੜਾ ਕਿ ਸੁਸਾਇਟੀ, ਜਿਹਦੇ ਵਿੱਚ ਅੱਜ ਅੰਕਲ ਉਹਨਾਂ ਦਾ ਪਤਾ ਲੱਗਿਆ ਸੀਗਾ, ਅਸੀਂ ਉਹਨਾਂ ਨੂੰ ਲੈਣ ਵਾਸਤੇ ਆਏ ਹਾਂ ਤੇ ਉਹਨਾਂ ਦਾ ਪਰਿਵਾਰ ਵੀ ਅੱਜ ਇੱਥੇ ਪਹੁੰਚਿਆ ਆ। ਤੇ ਜਿਹੜੇ ਅੰਕਲ ਹੁਣੀ ਇਹ ਮੂਹਰੇ ਆਪਣੇ ਜਿਹੜੇ ਸੁਸਾਇਟੀ ਚਲਾਉਂਦੇ ਆ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਕਿ ਉਹ ਕਿੱਦਾਂ ਕਿੱਦਾਂ ਉਹਨਾਂ ਦੇ ਤੱਕ ਪਹੁੰਚੇ ਆ। ਤੇ ਬਾਕੀ ਆਪਾਂ ਵੀਡੀਓ ਤੁਹਾਨੂੰ ਅਹ, ਪਰਿਵਾਰਕ ਮੈਂਬਰ ਵੀ ਦਿਖਾਣੇ ਆ।
ਤੋ ਜੋ ਕਿ ਅਸੀਂ ਥੋੜੇ ਦਿਨ ਪਹਿਲਾਂ ਪੋਸਟ ਸ਼ੇਅਰ ਕੀਤੀ ਸੀ, ਉਹ ਬਜ਼ੁਰਗ ਅੱਜ ਮਿਲ ਚੁੱਕੇ ਨੇ। ਨੰਗਲ ਆਪਾਂ ਆਏ ਹੋਏ ਹਾਂ ਲੈਣ ਵਾਸਤੇ।
ਸੋ ਦੋਸਤੋ, ਜਿਹੜੇ ਕਿ ਕੁਝ ਦਿਨ ਪਹਿਲਾਂ ਮੇਵਾ ਸਿੰਘ ਜੀ ਪਿੰਡ ਖੋਥੜਾ ਨੇੜੇ ਫਗਵਾੜਾ, ਥਾਣਾ ਬਹਿਰਾਮ ਮਹ- ਮੇਲੀ ਦੇ ਨਜ਼ਦੀਕ ਪਿੰਡ ਪੈਂਦਾ ਹੈ, ਜੋ ਕਿ ਅੱਜ ਉਹ ਜਿੰਦਾ ਜੀਵ ਬੇਸਹਾਰਾ ਚੈਰੀਟੇਬਲ ਸਿਕਿਉਰਿਟੀ ਸੁਸਾਇਟੀ ਨੰਗਲ ਤੋਂ ਮਿਲੇ ਨੇ। ਅੱਜ ਉਹਨਾਂ ਨੂੰ ਉਹਨਾਂ ਦਾ ਪਰਿਵਾਰ ਲੈਣ ਵਾਸਤੇ ਆਇਆ ਆ, ਕਰਦੇ ਆ ਉਹਨਾਂ ਦੇ ਨਾਲ ਗੱਲਬਾਤ। ਹਾਂਜੀ ਦੋਸਤੋ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਇੱਕ ਸਾਡੇ ਅੰਕਲ ਜੀ ਮੇਵਾ ਸਿੰਘ ਜੀ, ਜੋ ਕਿ ਅਹ, ਨਜ਼ਦੀਕ ਫਗਵਾੜਾ ਖੋਥੜਾ ਪਿੰਡ ਤੋਂ ਅਹ, ਘਰੋਂ ਥੋੜਾ ਮੈਂਟਲੀ ਹਰਾਸਮੈਂਟ ਹੋਣ ਦੇ ਕਰਕੇ ਘਰੋਂ ਕਿਤੇ ਚਲੇ ਗਏ ਸੀਗੇ, ਅੱਜ ਉਹ ਨੰਗਲ ਮਿਲੇ ਨੇ, ਉਹਨਾਂ ਦਾ ਪਰਿਵਾਰ ਆਇਆ ਹੋਇਆ ਹੈ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਅੱਜ ਤੁਹਾਨੂੰ ਪਤਾ ਲੱਗਾ ਅੰਕਲ ਉਹਨਾਂ ਬਾਰੇ ਤੇ ਤੁਸੀਂ ਅੱਜ ਪਰਿਵਾਰ ਲੈਣ ਵਾਸਤੇ ਆਏ ਹੋ?
ਅ, ਪਹਿਲਾਂ ਤਾਂ ਜਿੰਦਾ ਜੀ ਵੀ ਸ਼- ਸਹਾਰਾ ਚੈਰੀਟੇਬਲ ਸੁਸਾਇਟੀ ਦੇ ਬਹੁਤ ਅਸੀਂ ਰਿਣੀ ਹਾਂ, ਜਿਨ੍ਹਾਂ ਨੇ ਸਾਨੂੰ ਕਾਲ ਕਰਕੇ ਦੱਸਿਆ ਵੀ ਤੁਹਾਡੇ ਜਿਹੜੇ ਬਜ਼ੁਰਗ ਆ ਵੀ ਸਾਡੇ ਕੋਲ ਆ। ਅਸੀਂ ਬੜਾ ਉਹਨਾਂ ਦਾ ਧੰਨਵਾਦ ਕਰਦੇ ਆ। ਉਹਨਾਂ ਦਾ ਬੇਟਾ ਸਾਡੇ ਨਾਲ ਆ ਤੇ ਸ਼ੁਕਰੀਆ ਕਰਨ ਆਏ ਆ। ਤਾਂ ਸੱਚੇ ਪਾਤਸ਼ਾਹ ਨੇ ਇਹ ਸਾਡੀ ਬਿੱਧ ਬਣਾਈ ਆ ਤੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਨੂੰ ਖੁਸ਼ੀ ਖੁਸ਼ੀ ਅਸੀਂ ਘਰ ਆਪਣੇ ਬਜ਼ੁਰਗ ਨੂੰ ਲੈ ਕੇ ਜਾਈਏ। ਵੀ ਚਲੋ ਇਹ ਕਹ ਲਓ ਵੀ ਇੱਕ ਜਜ਼ਬਾਤੀ ਪਲ ਆ, ਬਹੁਤਾ ਸਾਡੇ ਕੋਲ ਅਹ, ਕਦੀ ਇਦਾਂ ਬਾਈਟ ਵੀ ਨਹੀਂ ਕੀਤੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਪੱਤਰਕਾਰ ਸਾਹਿਬ, ਤੇ ਤੁਸੀਂ ਵੀ ਸਾਡਾ ਬੜਾ ਸਾਥ ਦਿੱਤਾ। ਸੱਚੇ ਪਾਤਸ਼ਾਹ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਸ਼ੁਕਰੀਆ ਭਰਾ ਜੀ ਤੁਹਾਡਾ ਬਹੁਤ ਬਹੁਤ।
ਸੋ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ ਨੇ ਜੋ ਕਿ ਕਾਫੀ ਹੀ ਬੇਸਹਾਰਾ ਲੋਕਾਂ ਨੂੰ ਵਿੱਚ ਬੱਚੇ, ਬੁੱਢੇ, ਬਜ਼ੁਰਗ ਜਿਨ੍ਹਾਂ ਨੂੰ ਉਹਨਾਂ ਨੇ ਸਹਾਰਾ ਦਿੱਤਾ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਅੱਜ ਉਹਨਾਂ ਨੂੰ ਕਿਹੋ ਜਿਹਾ ਸਕੂਨ ਮਿਲ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਬਾਪ ਔਰ ਬੱਚੇ ਦਾ ਪਿਆਰ ਤੁਸੀਂ ਦੇਖ ਸਕਦੇ ਹੋ ਕਿਵੇਂ ਭਾਵੁਕ ਪਲ ਨੇ ਜੋ ਕਿ ਇਸ ਟਾਈਮ ਦੇਖ ਸਕਦੇ ਹੋ ਤੁਸੀਂ ਇਹ ਪਲ।
ਤੇਰੇ ਕੇ ਗਿਆ।
ਉਧਰ ਅੱਖਾਂ ਤੋਂ ਲੈ ਨਾ, ਰੋਂਦੇ ਦੀ ਲੈ ਲੈ ਵਿੱਚ ਕਿਆ ਫਾਇਦਾ ਹੁਣ ਦੁਬਾਰਾ ਕਿਉਂ ਕਰ। ਬਾਬਾ ਜੀ, ਮੁੰਡਾ ਮਿਲ ਗਿਆ?
ਹਾਂ, ਮਿਲ ਗਿਆ।
ਹੈਂ? ਇਹ ਇਹ ਤੁਹਾਡਾ ਮੁੰਡਾ ਹੈ?
ਇਹ ਮਿਲ ਗਿਆ। ਹਾਂ।
ਇੱਥੇ ਤੁਸੀਂ ਠੀਕ ਰਹੇ ਸਾਡੇ ਕੋਲ?
ਮੈਨੂੰ ਠੀਕ ਰਹੇ ਆ।
ਹੈਂ? ਰੋਟੀ ਪਾਣੀ ਮਿਲਿਆ?
ਹਾਂ।
ਪਿਆਰ ਮਿਲਿਆ ਇੱਥੇ ਸਾਡਾ?
ਤੇਰਾ ਪਿਆਰ ਮਿਲਿਆ।
ਹਾਂ, ਵੈਰੀ ਗੁੱਡ। ਆਤਮਾ, ਇਹ ਬੱਚਾ ਨਿਊਜ਼ੀਲੈਂਡ ਤੋਂ ਆਪਣੇ ਪਾਪਾ ਨੂੰ ਲੱਭਦਾ ਹੋਇਆ, ਜਦੋਂ ਇਹਨੂੰ ਪਤਾ ਲੱਗਿਆ ਪਾਪਾ ਇਹਦੇ ਆਟੋ ਦੇ ਵਿਸਾਖੀ ਦੇ ਮੇਲੇ ਵਿੱਚ, ਤੇ ਉਹ ਸਾਡੇ ਆਸ਼ਰਮ ਦੇ ਵਿੱਚ ਇਸ ਤਰੀਕੇ ਪਹੁੰਚ ਗਏ। ਅਸੀਂ ਉਹਨਾਂ ਨੂੰ ਲਿਆਂਦਾ, ਰੋਜ਼ ਉਹਨਾਂ ਨੂੰ ਚੁੱਕ ਕੇ ਲਿਆਂਦਾ। ਰੋਜ਼ ਦਾ ਸਾਡਾ ਇਹ ਕੰਮ ਹੈ ਨਿਤਾ ਪ੍ਰਤੀ ਕਿ ਵਿਛੜਿਆਂ ਨੂੰ ਮਿਲਾਣਾ। ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ, ਅਸ਼ੋਕ ਜਿੰਦਾ ਮਾਨਵ ਸੇਵਾ ਕਰਦੇ ਹੋਏ ਇਹ ਬਜ਼ੁਰਗ ਮਿਲੇ ਔਰ ਇਹ ਇਹ ਇਹਨਾਂ ਨੂੰ ਇਹਨਾਂ ਨੇ ਫਿਰ ਇਹਨਾਂ ਨੇ WhatsApp ਤੇ ਪਾਇਆ, ਉਹ ਕਿਸੇ ਤਰੀਕੇ ਇਹਨਾਂ ਨੂੰ ਲੱਭ ਲਿਆ ਇਹਨਾਂ ਦੇ ਘਰਦਿਆਂ ਨੂੰ। ਅੱਜ ਇਹ ਬੱਚਾ ਇਹਨਾਂ ਦਾ ਨਿਊਜ਼ੀਲੈਂਡ ਤੋਂ ਛੁੱਟੀ ਲੈ ਕੇ ਆਇਆ ਹੈ ਔਰ ਇਹਦੇ ਬਾਪ ਆਪਣੇ ਬਾਪੂ ਨੂੰ ਲੱਭਦੇ ਹੋਏ। ਦੇਖੋ ਇਹ ਜ਼ਮਾਨਾ, ਕੋਈ ਬੱਚਾ ਤਾਂ ਰੋ ਰਿਹਾ ਆਪਣੇ ਮਾਂ-ਬਾਪ ਵਾਸਤੇ, ਕੋਈ ਧੱਕੇ ਮਾਰ ਰਿਹਾ। ਇਹ ਅੱਜ ਕੱਲ੍ਹ ਦਾ ਯੁੱਗ। ਇਹ ਦੇਖੋ ਬੱਚਾ ਮਾਂ-ਬਾਪ ਨੂੰ, ਆਪਣੇ ਪਾਪਾ ਨੂੰ ਕਿਵੇਂ ਮਿਲ ਰਿਹਾ। ਦੇਖੋ, ਇਹ ਦੇਖੋ ਪਾਪਾ ਨੂੰ ਕਿਵੇਂ ਮਿਲ ਰਿਹਾ। ਤੇ ਬੜੇ ਦਿਨ ਬਾਅਦ ਮਿਲਿਆ, ਮਹੀਨੇ ਬਾਅਦ। ਤੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਾਣੀ ਮਿਲੇ ਜਿਹਨੂੰ ਤੁਸੀਂ ਨਾ ਰੱਖਦੇ ਹੋ, ਰੱਖ ਸਕਦੇ ਹੋ, ਉਹ ਦਾਸ ਨੂੰ, ਅਸ਼ੋਕ ਨੂੰ ਸੇਵਾ ਦਾ ਮੌਕਾ ਦਿਓ। ਛਿਆਨਵੇਂ ਚਾਰ ਸੌ ਬਾਹਠ ਅਠਾਈ ਇੱਕ ਸੌ ਪੰਦਰਾਂ। ਮਿਹਰਬਾਨੀ। ਨੰਗਲ, ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ।
ਸੋ ਤੁਸੀਂ ਦੇਖ ਰਹੇ ਹੋ ਜਿੰਦਾ ਜੀ ਬੇਸਹਾਰਾ ਚੈਰੀਟੇਬਲ ਟਰਸਟ, ਜੋ ਕਿ ਨੰਗਲ ਖੁਰਦ, ਨੰਗਲ ਭਾਖੜਾ ਨੰਗਲ ਦੇ ਨਜ਼ਦੀਕ ਹੈ।
ਅਭੀ ਨਾਲ ਜੀ ਆਓ, ਇੱਧਰ ਆਓ।
ਸੋ ਆਪ ਜੀ ਨੂੰ ਦੱਸ ਗਏ ਨੇ ਅਸ਼ੋਕ ਸਰ, ਜੋ ਕਿ ਜਿਨ੍ਹਾਂ ਨੇ ਕਾਫੀ ਬੇਸਹਾਰਾ ਜੀਵਾਂ ਦੀ ਸੇਵਾ ਕਰ ਰਹੇ ਨੇ, ਜੋ ਕਿ ਦੇਖ ਸਕਦੇ ਹੋ ਤੁਸੀਂ।
ਚਲੋ ਦੋ ਮਿੰਟ ਆਓ, ਉਧਰ ਆਓ।
ਇਸੇ ਤਰ੍ਹਾਂ ਇਹਨਾਂ ਨੇ ਕਾਫੀ ਬੇਸਹਾਰਾ ਜਿੰਦਾ ਜੀਵਾਂ ਦੀ ਸੇਵਾ ਕਰਦਿਆਂ ਨੇ ਆਪਣਾ ਜੀਵਨ ਵੀਹ ਪੱਚੀ ਸਾਲ ਤੋਂ ਇਹਨਾਂ ਵਿੱਚ ਨਿਭਾਇਆ। ਸੋ ਅਸੀਂ ਇਹਨਾਂ ਲਈ ਵੀ ਅਰਦਾਸ ਕਰਦੇ ਹਾਂ ਕਿ ਇਹਨਾਂ ਨੇ ਜਿੰਦਾ ਜੀ ਬੇਸਹਾਰਿਆਂ ਦਾ ਸਹਾਰਾ ਬਣੇ, ਤੋ ਮਾਲਕ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ।
ਚੱਲ ਪਿਆ।
ਸੋ ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਇਸ ਘੜੀ ਨੂੰ ਤੁਸੀਂ?
ਇੱਕ ਮਿੰਟ ਪਹਿਲਾਂ ਇਹ ਸੇਵਾ, ਜਿੰਦਾ ਮਾਨਵ ਸੇਵਾ ਕਰਦੇ ਹੋਏ ਇੱਕੋ ਹੀ ਸ਼ੌਂਕ ਕਿ ਕੋਈ ਪ੍ਰਾਣੀ ਰੁਲਦਾ ਨਾ ਰਵੇ। ਜਿਵੇਂ ਲੱਭਦੇ ਲੱਭਦੇ ਸਵੇਰੇ ਪੰਜ ਵਜੇ ਚਾਹ ਪਿਲਾਉਂਦੇ ਅਸੀਂ ਤੇ ਬੇਸਹਾਰੇ ਬਜ਼ੁਰਗਾਂ ਨੂੰ, ਅ- ਅ- ਲਵਾਰਸ ਬੈਠਿਆਂ ਨੂੰ ਸੜਕਾਂ ਦੇ ਉੱਪਰ, ਉਵੇਂ ਮੈਨੂੰ ਇਹ ਬਜ਼ੁਰਗ ਮਿਲੇ। ਇਹ ਇਹ ਜਿਵੇਂ ਦੱਸਦੇ ਨੇ ਬੱਚੇ, ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਘਰ ਨਵਾਂ ਸ਼ਹਿਰ ਤੋਂ ਅੱਗੇ ਬੰਗਿਆ ਕਿੱਥੇ ਜੀ?
ਫਗਵਾੜੇ ਦੇ ਲਾਗੇ।
ਅੱਗੇ ਜ਼ਿਲ੍ਹਾ ਫਗਵਾੜਾ, ਫਗਵਾੜਾ ਤੋਂ ਇਹ ਵਿਚਾਰੇ ਵਿਛੜ ਕੇ ਵਿਸਾਖੀ ਵਾਲੇ ਦਿਨ ਆ ਗਏ। ਇਹਨਾਂ ਨੂੰ ਫਿਰ ਮੈਂ ਇੱਥੇ ਆਸ਼ਰਮ ਦੇ ਵਿੱਚ ਲਿਆਂਦਾ ਤੇ ਇਹਨਾਂ ਨੇ ਅੱਜ ਇਹਨਾਂ ਨੇ ਇੰਸਟਾਗ੍ਰਾਮ ਦੇ ਵਿੱਚ ਪਾਇਆ ਸੀ ਕਿ ਸਾਡੇ ਬਜ਼ੁਰਗ ਰੁਲ ਗਏ ਆ। ਇਹ ਦੇਖੋ, ਨਿਊਜ਼ੀਲੈਂਡ ਤੋਂ ਬੱਚਾ ਆਇਆ ਇਹਨਾਂ ਦਾ, ਇਹਨਾਂ ਨੂੰ ਲੱਭਣ ਵਾਸਤੇ ਨਿਊਜ਼ੀਲੈਂਡ ਤੋਂ ਸਪੈਸ਼ਲ ਟਿਕਟ ਕਰਾ ਕੇ। ਔਰ ਕਿੰਨਾ ਪਿਆਰ ਮਾਂ-ਬਾਪ ਦਾ ਬੱਚਿਆਂ ਦਾ। ਦੇਖੋ ਜੀ, ਕੋਈ ਬਜ਼ੁਰਗਾਂ ਨੂੰ ਧੱਕੇ ਮਾਰ ਰਿਹਾ, ਘਰੋਂ ਕੱਢ ਰਿਹਾ ਜੀ, ਤੁਹਾਡੀ ਲੋੜ ਨਹੀਂ ਹੈਗੀ ਅੱਜ ਦੇ ਯੁੱਗ ਦੇ ਵਿੱਚ ਕੋਈ। ਇਹ ਦੇਖੋ ਬੱਚਾ ਆਪਣੇ ਮਾਂ-ਬਾਪ ਵਾਸਤੇ ਨਿਊਜ਼ੀਲੈਂਡ ਤੋਂ ਸਪੈਸ਼ਲ ਆਇਆ ਔਰ ਅੱਜ ਉਹਨਾਂ ਬਾਪ- ਬਾਪੂ ਉਹਨਾਂ ਨੂੰ ਮਿਲ ਗਿਆ। ਉਹ ਆਪਣੇ ਘਰ ਲੈ ਕੇ ਜਾਣਗੇ।
ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜੇ ਇਹਨਾਂ ਦੇ ਗੁਆਂਢੀ ਵੀ ਆਏ ਇਹਨਾਂ ਨਾਲ। ਇਹਨਾਂ ਨੇ ਬੜੇ ਕਹਿੰਦੇ ਦਿਨ ਰਾਤ ਇੱਕ ਕਰਕੇ ਲੱਭਿਆ, ਇਹਨਾਂ ਦੇ ਬੱਚੇ ਨੇ ਬਹੁਤ ਸਹਿਯੋਗ ਕੀਤਾ ਹੈ। ਲੱਭਿਆ ਪਰ ਨਹੀਂ ਮਿਲੇ, ਪਰ ਉਹ ਅੱਜ ਆਸ਼ਰਮ ਦੇ ਵਿੱਚ ਜਿੰਦਾ ਜੀਵ ਦੇ ਵਿੱਚ ਮਿਲ ਗਏ ਆ। ਮੈਂ ਪੱਤਰਕਾਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਮਿੰਟ ਚ ਆ ਕੇ ਬੋਲਣ ਆਉਣ ਤੇ। ਬਹੁਤ ਬਹੁਤ ਮਿਹਰਬਾਨੀ ਜੀ। ਬਹੁਤ ਕੋਈ ਸੇਵਾ ਦਾ ਮੌਕਾ ਜਦੋਂ ਮਰਜ਼ੀ ਦਿਓ ਜੀ, ਮਿਹਰਬਾਨੀ।
ਹਾਂ।
ਪਾਪਾ ਜੀ, ਬੇਟਾ ਮਿਲ ਗਿਆ ਤੁਹਾਨੂੰ?
ਹਾਂ, ਬੇਟਾ ਮਿਲ ਗਿਆ।
ਹਾਂਜੀ, ਹੁਣ ਤੁਸੀਂ ਘਰ ਚੱਲੀਏ ਫਿਰ?
ਮੈਂ ਘਰ ਚੱਲਦਾ ਹਾਂ।
ਹਾਂਜੀ।
ਹਾਂਜੀ।
ਉਹ ਮੇਲ ਹੋ ਗਿਆ, ਰੱਬ ਨੇ ਮੇਲ ਕਰਾਤਾ ਅੱਜ।
ਹਾਂਜੀ।
ਇਹ ਕੁੜੀ ਸਾਡੀ ਨੇ ਦੇਖਿਆ ਇੰਸਟਾਗ੍ਰਾਮ ਤੇ ਵਿੱਚ ਫੋਟੋ ਆਈ ਵੀ ਹੈ।
ਅੱਛਾ।
ਉਹਨੇ ਮੈਨੂੰ ਫੋਨ ਨੰਬਰ ਦਿੱਤਾ, ਫਟਾਫਟ ਕੰਟੈਕਟ ਕਰਕੇ ਇਹਨਾਂ ਨਾਲ ਬੁਲਾ ਲਿਆ, ਇਹਨਾਂ ਨੂੰ ਬੁਲਾ ਲਿਆ।
ਕਿੰਨੇ ਦਿਨ ਹੋ ਗਏ ਤੁਹਾਡੇ ਆਸ਼ਰਮ?
ਮੇਰੇ ਕੋਲ ਪੰਦਰਾਂ ਬਾਰਾਂ ਪੰਦਰਾਂ ਦਿਨ ਹੋ ਗਏ।
ਬਾਰਾਂ ਪੰਦਰਾਂ ਦਿਨ।
ਪੰਦਰਾਂ।
ਤੁਹਾਨੂੰ ਇੱਥੇ ਨੰਗਲ ਕਿੱਥੇ ਮਿਲੀ ਸੀ?
ਇਹ ਰੇਲਵੇ ਸਟੇਸ਼ਨ ਦੇ ਵਿੱਚ ਰੋਜ਼ ਮੈਂ ਲੱਭਣ ਜਾਂਦਾ ਜੀ ਇਸ ਦੇ ਬੰਦੇ।
ਰੇਲਵੇ ਸਟੇਸ਼ਨ।
ਇੱਕ ਸੌ ਵੀਹ ਪ੍ਰਾਣੀ ਐਸੇ ਹੀ ਲੱਭੇ ਹੋਏ ਆ।
ਹਾਂਜੀ ਹਾਂਜੀ, ਉਹ ਤਾਂ।
ਹਾਂਜੀ, ਹਲਕਾ ਕੁਛ ਹੈ।
ਤੁਸੀਂ ਭਾਜੀ ਕਿੱਥੋਂ ਬਾਹਰੋਂ ਨਿਊਜ਼ੀਲੈਂਡ ਤੋਂ ਆਏ?
ਹਾਂਜੀ, ਮੈਂ ਨਿਊਜ਼ੀਲੈਂਡ ਤੋਂ ਆਇਆ।
ਇਹ ਨਿਊਜ਼ੀਲੈਂਡ ਤੋਂ ਸਪੈਸ਼ਲ ਆਏ ਪਰ
ਕਦੋਂ?
ਮੈਂ ਅਠਾਰਾਂ ਤਰੀਕ ਨੂੰ ਆਇਆ ਜੀ।
ਅਠਾਰਾਂ ਤਰੀਕ ਨੂੰ ਆਏ ਸੀ
ਜਦੋਂ ਪਤਾ ਲੱਗਿਆ ਇਹਨਾਂ ਨੂੰ ਵੀ ਚਲੇ ਨੂੰ ਮਾਂ ਬਾਪ ਸਾਡੇ।
ਜੀ।
ਮੈਂ ਸਿਰਫ ਦੋ ਮਿੰਟ ਲੈਣਾ ਚਾਹੁੰਦੀ ਹਾਂ। ਮੈਂ ਕਹਿੰਦੀ ਕਹਿੰਦੇ ਕਲਯੁਗ ਹੈ, ਪਰ ਕਲਯੁਗ ਦੇ ਵਿੱਚ ਦੇਖੋ ਇਸ ਤਰ੍ਹਾਂ ਦੇ ਬੱਚੇ ਵੀ ਹੈ ਜਿਹੜੇ ਨਿਊਜ਼ੀਲੈਂਡ ਤੋਂ ਉਹਨੂੰ ਪਤਾ ਲੱਗਿਆ ਕਿ ਮੇਰੇ ਪਾਪਾ ਘਰ ਵਿੱਚ ਨਹੀਂ ਹੈ, ਕਿਤੇ ਗੁੰਮ ਹੋ ਗਏ ਹੈ, ਔਰ ਨਿਊਜ਼ੀਲੈਂਡ ਤੋਂ ਆ ਕੇ ਇਸ ਬੱਚੇ ਨੇ ਸਾਰਾ ਲੱਭਣਾ ਸ਼ੁਰੂ ਕੀਤਾ। ਜਦੋਂ ਸਾਨੂੰ ਪਤਾ ਅਹ ਸਾਨੂੰ ਵੀ ਪਤਾ ਲੱਗਿਆ ਕਿ ਇਹ ਲੱਭ ਰਹੇ ਹੈ, ਅਸੀਂ ਇਹਨਾਂ ਨੂੰ ਕੰਟੈਕਟ ਕੀਤਾ, ਇਹ ਵਿਚਾਰੇ ਸਵੇਰੇ ਹੀ ਚੱਲ ਪਏ। ਔਰ ਜਦ ਦੇ ਆਏ ਆ, ਮੈਂ ਦੇਖ ਰਹੀ ਹਾਂ ਕਿ ਇਸ ਤਰ੍ਹਾਂ ਦੇ ਬੱਚੇ ਜੱਗ ਤੇ ਆਣ, ਬਹੁਤ ਮਨ ਖੁਸ਼ ਹੋਇਆ। ਇਸ ਤਰ੍ਹਾਂ ਦੇ ਬੱਚੇ ਜੱਗ ਤੇ ਆਣ, ਆਪਣੇ ਮਾਪੇ ਨੂੰ ਦੇਖਣ। ਇਸ ਤਰ੍ਹਾਂ ਦੇ ਬੱਚੇ ਦੁ- ਮੈਂ ਕਹਿੰਦੀ ਬਸ ਵੇ ਕੁਛ ਨਹੀਂ ਕਹਿ ਸਕਦੀ।
ਇਹ ਸਾਡੇ ਕੋਲ ਇੱਕ ਸੌ ਵੀਹ ਪ੍ਰਾਣੀ ਐਸੇ ਉਖੜੇ ਹੋਏ ਹੈ ਸਾਰੇ, ਜਿਹੜੇ ਮਾਂ-ਬਾਪ ਨੇ ਬੱਚੇ ਨੇ ਮਾਂ-ਬਾਪ ਤੋਂ ਕੱਢ ਤੇ ਕਰੋ, ਜਿਹਨਾਂ ਨੂੰ ਕੋਈ ਪੁੱਛਣ ਨਹੀਂ ਆਉਂਦਾ। ਇਹ ਦੇਖੋ, ਇਹ ਦੇਖੋ, ਇਹ ਮਾਤਾ ਇਹ ਤਿੰਨ ਸਾਲ ਅੰਦਰ ਰਹੀ ਕਮਰੇ ਦੇ ਵਿੱਚ, ਤਿੰਨ ਸਾਲ। ਇਹ ਇਹ ਪ੍ਰੀਤ ਨਗਰ ਨੰਗਲ ਦੇ ਵਿੱਚ, ਪ੍ਰੀਤ ਨਗਰ ਅੱਠ ਬਾਈ ਦਸ ਦੇ ਕਮਰੇ ਵਿੱਚ, ਉਹਦੇ ਵਿੱਚ ਹੀ
ਪ੍ਰੀਤ ਨਗਰ।
ਰਾਮਨਗਰ, ਰਾਮਨਗਰ
ਲੈਟਰਿਨ ਕਰਨੀ, ਉਹਦੇ ਵਿੱਚ ਹੀ ਨਹਾਣਾ, ਉਹਦੇ ਵਿੱਚ ਹੀ ਬਾਥਰੂਮ, ਉਹਦੇ ਵਿੱਚ ਹੀ ਸਭ ਕੁਝ।
ਲੈਣ ਆਇਆ।
ਪਤਲੂਨ ਲਾ ਦਿਓ।
ਕੀ ਲਾਉਣਾ?
ਆਪ ਪਤਲੂਨ
ਲਾ ਦਿੰਦੇ ਆ।
ਹਾਂਜੀ।
ਆ ਮੇਵਾ ਸਿੰਘ।
ਮੇਵਾ ਸਿੰਘ ਜੀ।
ਮੇਵਾ ਸਿੰਘ। ਇਹ ਤੁਸੀਂ ਕਿੰਨੇ ਭੈਣ ਭਾਈ ਹੋ?
ਦੋ ਭਰਾ, ਦੋ ਭੈਣਾਂ ਭਾਈ।
ਦੋ ਭਰਾ, ਦੋ ਭੈਣ। ਸਾਰੇ ਮੈਰਿਡ ਹੋ?
ਇਹ ਭੈਣਾਂ ਮੈਰਿਡ ਆ, ਭਰਾ।
ਭਰਾ।
ਮਨ ਨਹੀਂ ਭਰਨਾ। ਉਹ ਮੁੰਡੇ ਨਾਲ ਦੇਖ, ਉਹ ਦੇਖ, ਉਹ ਦੇਖ ਤੈਨੂੰ ਲੱਭ ਕਿੱਥੋਂ ਆਇਆ
ਉਹ ਦੇਖ, ਤੈਨੂੰ ਕਿੱਥੋਂ ਮਿਲਣ ਆਇਆ
ਤੁਹਾਨੂੰ ਲੈਣ ਆ ਕੇ ਦੇਖੋ ਹੈ।
ਨਿਊਜ਼ੀਲੈਂਡ ਤੋਂ ਤੈਨੂੰ ਆਇਆ ਦੇਖ ਹੈ।
ਮੇਵਾ ਸਿੰਘ ਜੀ ਅੱਜ ਆਪਣੇ ਘਰ ਜਾ ਰਹੇ ਨੇ।
ਪੁੱਤਰ ਵੱਲੋਂ
ਦੇਖ ਸਕਦੇ ਆ ਤੁਸੀਂ ਸਾਡੇ ਅਸ਼ੋਕਾ ਸਰ, ਉਹਨਾਂ ਨੇ ਜੋ ਕਿ ਬਹੁਤ ਹੀ ਵੱਡਾ ਉਪਰਾਲਾ ਕੀਤਾ, ਇਹਨਾਂ ਨੂੰ ਦਸ ਦਿਨ ਤੋਂ ਇੱਥੇ ਆਪਣੇ ਕੋਲ ਸੇਵਾ ਕੀਤੀ, ਉਹਨਾਂ ਦੀ ਲੇਖੇ ਸੇਵਾ ਲੱਗ ਗਈ ਅੱਜ। ਉਹਨਾਂ ਦਾ ਪਰਿਵਾਰ ਉਹਨਾਂ ਨੂੰ ਲੈਣ ਵਾਸਤੇ ਆਇਆ ਹੋਇਆ, ਦੇਖ ਸਕਦੇ ਹੋ ਤੁਸੀਂ।
ਵਿੱਕੀ, ਆ ਦੇਖ, ਵੀਹ ਵੀਹ ਡਾਲਰ ਨੂੰ ਦੇ ਦਿੱਤੇ, ਪੰਜ ਸੌ ਪੰਜਾਹ ਲੱਖ ਦੇ।
ਦੋਸਤੋ, ਜਿਵੇਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਗਿਆ ਕਿ ਜਿੰਦਾ ਜੀਵ ਬੇਸਹਾਰਾ ਚੈਰੀਟੇਬਲ ਸੁਸਾਇਟੀ ਅਸ਼ੋਕ ਸਰ ਜੋ ਕਿ ਆਪਣੇ ਹੱਥਾਂ ਦੇ ਨਾਲ ਇਹਨਾਂ ਦੀ ਸੇਵਾ ਕਰ ਰਹੇ ਨੇ ਜੋ ਕਿ ਬੇਸਹਾਰਾ ਨੇ। ਸੋ ਤੁਸੀਂ ਦੇਖ ਸਕਦੇ ਹੋ ਅੱਜ ਮੇਵਾ ਸਿੰਘ ਜੀ ਜੋ ਕਿ ਪਿੰਡ ਖੋਤਰਾ ਸੋਤਰਾ ਪਿੰਡ
ਜਾ ਰਹੀ ਹੈ ਤੇ ਅੱਜ ਵੀ ਨਵਾਂ ਸ਼ਹਿਰ ਦੇ ਤੇ ਇੱਕ ਬਜ਼ੁਰਗ ਸੀ, ਵਿਸਾਖੀ ਵਾਲੇ ਦਿਨ ਭੇਤ ਭਰੇ ਹਾਲਾਤਾਂ ਵਿੱਚ ਲਾਪਤਾ ਹੋ ਗਿਆ ਸੀ।
ਜੋ ਕਿ ਅੱਜ ਆਪਣੇ ਪਰਿਵਾਰ ਵਿੱਚ ਜਾਣਗੇ। ਸੋ ਦੇਖ ਸਕਦੇ ਹੋ ਤੁਸੀਂ ਅੱਜ ਉਹਨਾਂ ਦੇ ਫੈਮਿਲੀ ਮੈਂਬਰ ਉਹਨਾਂ ਨੂੰ ਲੈਣ ਵਾਸਤੇ ਆਏ ਹੋਏ ਨੇ।
ਜਦੋਂ ਇਹਨਾਂ ਨੇ ਸੋਸ਼ਲ ਮੀਡੀਆ ਤੇ ਬਜ਼ੁਰਗਾਂ ਦੀ ਫੋਟੋ ਪਾਈ ਤਾਂ ਉਹਨਾਂ ਦਾ ਪੁੱਤ ਗੁਰਪ੍ਰੀਤ ਸਿੰਘ ਨਿਊਜ਼ੀਲੈਂਡ ਤੋਂ ਨਾਲ ਉਹਨਾਂ ਦੇ ਗੁਆਂਢੀ ਆਏ ਸੀ ਤਾਂ ਹੋਰ ਲੋਕ ਆਏ ਹਨ। ਸਭ ਦੀਆਂ ਅੱਖਾਂ ਨਮ ਹੋ ਗਈਆਂ।
ਸੋ ਤੁਸੀਂ ਦੇਖ ਸਕਦੇ ਹੋ ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ ਨੇ ਅਸ਼ੋਕ ਸਰ ਜੋ ਕਿ ਕਾਫੀ।
ਦੇਖੋ, ਦੱਸ ਦਈਏ, ਮੇਵਾ ਸਿੰਘ ਜੀ ਭੇਤ ਭਰੇ ਹਾਲਾਤਾਂ ਵਿੱਚ ਪਿਛਲੇ ਕਰੀਬ ਦੋ ਹਫ਼ਤੇ ਤੋਂ ਲਾਪਤਾ ਹੋ ਗਏ ਸੀ ਤੇ ਅੱਜ ਉਹਨਾਂ ਦਾ ਫੋਨ।
ਸੋ ਅੱਜ ਦੇਖ ਸਕਦੇ ਹੋ ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ ਵੱਲੋਂ ਜੋ ਕਿ ਅੱਜ ਅਸ਼ੋਕਾ ਸਰ ਉਹਨਾਂ ਨੇ ਮੇਵਾ ਸਿੰਘ ਜੋ ਕਿ ਪਿੰਡ ਖੋਤਰਾ ਤੋਂ ਹਨ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਸਪੁਰਦ ਕੀਤਾ ਤੇ ਉਹਨਾਂ ਦੇ ਪੁੱਤਰ ਸਪੈਸ਼ਲ ਨਿਊਜ਼ੀਲੈਂਡ ਤੋਂ ਅਠਾਰਾਂ ਤਰੀਕ ਆਪਣੇ ਵਤਨ ਪੁਰ ਤੇ ਪਹੁੰਚੇ ਅਤੇ ਉਹਨਾਂ ਨੂੰ ਲੈਣ ਵਾਸਤੇ ਅੱਜ ਨੰਗਲ ਅਸ਼ੋਕਾ ਸਰ ਜੋ ਕਿ ਇਹ ਸੁਸਾਇਟੀ ਚਲਾ ਰਹੇ ਨੇ, ਕਰਦੇ ਆ ਉਹਨਾਂ ਦੇ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਤੁਸੀਂ?
ਬਸ ਬਜ਼ੁਰਗਾਂ ਦੀ ਕਦਰ ਕਰੋ, ਨਹੀਂ ਕਰ ਸਕਦੇ ਤਾਂ ਸੜਕਾਂ ਤੇ ਨਾ ਛੱਡੋ। ਆਸ਼ਰਮ ਅੱਜ ਕੱਲ੍ਹ ਸਾਰੇ ਪਾਸੇ ਖੁੱਲੇ ਆ, ਜਿੱਥੇ ਮਰਜ਼ੀ ਦਾਖਲ ਕਰਾ ਦਿਓ। ਨਹੀਂ ਰੱਖ ਸਕਦੇ ਤਾਂ ਪੁਆੜਾ ਸਿਰਫ ਜਾਇਦਾਦ ਦਾ ਹੈ, ਪੈਸੇ ਦਾ ਹੈ। ਜਾਇਦਾਦ ਹੁਣੇ ਲਿਖ ਦੋ, ਫਰਜ਼ ਦਾ ਨਹੀਂ ਪਤਾ, ਹੱਕ ਦਾ ਪਤਾ ਹੈ ਵੀ ਮੈਂ ਹੱਕ ਮੇਰਾ ਕਿਆ ਬਣਦਾ ਔਰ ਫਰਜ਼ ਮੇਰਾ ਕਿਆ ਬਣਦਾ, ਇਹ ਕੋਈ ਨਹੀਂ ਪਤਾ। ਵੀ ਉਹਨਾਂ ਨੂੰ ਪਾਣੀ ਪਿਲਾਉਣਾ, ਉਹਨਾਂ ਦਾ ਟਾਈਮ ਵੀ ਪਾਸ ਕਰਨਾ, ਉਹਨਾਂ ਨੂੰ ਖੁਸ਼ ਵੀ ਰੱਖਣਾ ਹੈ, ਉਹ ਨਹੀਂ ਹੈ। ਦੋ ਫੁਲਕੇ ਨਹੀਂ ਦੇ ਸਕਦੇ। ਬਹੁਤ ਬਹੁਤ ਮਿਹਰਬਾਨੀ। ਪੱਚੀ ਸਾਲ ਤੋਂ ਇੱਕ ਸੌ ਵੀਹ ਪ੍ਰਾਣੀ ਮੇਰੇ ਕੋਲ ਇਸੀ ਇਸੀ ਗੇਟ ਤੇ ਮਾਰੇ ਹੋਏ, ਔਰ ਹਜ਼ਾਰਾਂ ਹੀ ਮੈਂ ਘਰ ਪਹੁੰਚਾਤੇ, ਹਜ਼ਾਰਾਂ ਹੀ ਸੰਸਕਾਰ ਕਰਤੇ, ਲੱਖਾਂ ਹੀ।
ਸਰ, ਇੱਕ ਸੌ ਵੀਹ ਪ੍ਰਾਣੀਆਂ ਦੀ ਤੁਸੀਂ ਸੇਵਾ ਕਰ ਰਹੇ ਹੋ, ਤੁਹਾਨੂੰ ਕਿਹੋ ਜਿਹਾ ਫੀਲ ਹੁੰਦਾ ਜੀ?
ਬਹੁਤ ਆਨੰਦ ਆਉਂਦਾ ਜੀ, ਸਵੇਰ ਤੋਂ ਸ਼ਾਮ ਤੱਕ। ਭਗਵਾਨ ਕਹਿੰਦੇ ਆ, ਮੈਂ ਤੇਰੇ ਤੇ ਬਹੁਤ ਫਿਦਾ ਹੈ ਇਸ ਕੰਮ ਤੇ। ਭਗਵਾਨ ਜੀ ਕਹਿੰਦੇ ਆ, ਮੈਂ ਤੇਰੇ ਇਸ ਕੰਮ ਤੇ ਬਹੁਤ ਫਿਦਾ ਹੈ। ਤੇ ਮੈਂ ਨਹੀਂ, ਮੈਂ ਸਾਰੇ ਪਾਸੇ ਮੇਰੇ ਬਾਗ ਸੈੱਟ ਹੈ। ਮੇਰੇ ਬਾਗ ਦੀ ਉਹ ਰਖਵਾਲੀ ਰੱਖਦਾ, ਮੈਂ ਉਹਦੇ ਬਾਗ ਦੀ ਰਖਵਾਲੀ ਰੱਖਦਾ, ਇੰਨਾ ਹੀ ਫਰਕ ਹੈ। ਮੈਂ ਉਹਦੇ ਬਾਗ ਬਾਗ ਦੀ ਰਖਵਾਲੀ ਹਮੇਸ਼ਾ ਕਿਸੇ ਨੂੰ ਸੂਈ ਨੂੰ ਚੁਭਣ ਦਾ ਦੇਵਤਾ ਸਮਝ ਕੇ ਮੰਨਦਾ ਵੀ ਮੇਰੇ ਰੱਬ ਹੈ, ਉਹ ਮੇਰੇ ਕਰਮ ਨੂੰ ਠੀਕ ਸਮਝਦਾ।
ਸੋ ਅੱਜ ਜੋ ਤੁਹਾਡੇ ਕੋਲ ਮੇਵਾ ਸਿੰਘ ਜੀ ਆਏ ਨੇ, ਤੁਸੀਂ ਇਹਨਾਂ ਬਾਰੇ ਕੀ ਕਹੋਗੇ?
ਇਹ ਬਹੁਤ ਵਧੀਆ ਬੰਦੇ ਹੁਣ ਭੇਜਤੇ। ਇਹ ਇਹ ਮੰਮੀ ਪਾਪਾ ਆਪਣੇ ਬ- ਬੱਚਿਆਂ ਕੋਲ ਜਾਣਗੇ। ਬੱਚੇ ਆਏ ਹੋਏ ਨੇ ਨਿਊਜ਼ੀਲੈਂਡ ਤੋਂ, ਉਹ ਲੈ ਕੇ ਜਾ ਰਹੇ ਹੈ। ਬਹੁਤ ਖੁਸ਼ੀ ਹੈ, ਆ- ਆਪਣੇ ਘਰ ਜਾ ਰਹੇ ਵਿਚਾਰੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸੇਵਾ ਦਾ ਮੌਕਾ ਦਿੰਦੇ ਰਹੋ। ਛਿਆਨਵੇਂ ਚਾਰ ਸੌ ਬਾਹਠ ਅਠਾਈ ਇੱਕ ਸੌ ਪੰਦਰਾਂ। ਕੋਈ ਵੀ ਉਖੜ ਗਿਆ, ਕੋਈ ਵੀ ਘਰੋਂ ਤੰਗ ਹੈ, ਮੇਰੇ ਕੋਲ ਆਓ, ਮੈਂ ਹਾਰ ਪਾਉਂਗਾ, ਉਹਨੂੰ ਪਿਆਰ ਦਊਂਗਾ। ਮੇਰੇ ਕੋਲ ਲਿਆਓ ਜਾਂ ਮੇਰੇ ਕੋਲ ਛੱਡੋ, ਆਂਢੀ ਗੁਆਂਢੀ ਛੱਡੋ, ਭਾਵੇਂ ਧੀ ਪੁੱਤਰ ਛੱਡੋ, ਜਿਹੜਾ ਮਰਜ਼ੀ ਛੱਡੋ, ਜਨਾਨੀ ਆਦਮੀ ਜਿਹੜਾ ਦੁਖੀ ਹੈ, ਮੇਰੇ ਕੋਲ ਲਿਆਓ। ਹਾਂਜੀ, ਅਸੀਂ ਹਰ ਚੀਜ਼ ਦਿਆਂਗੇ ਉਹਨੂੰ, ਹਰ ਮੁਹੱਈਆ ਚੀਜ਼ ਕਰਾਵਾਂਗੇ।
ਸੋ ਇਹ ਸਨ ਮੇਵਾ ਸਿੰਘ ਜੀ, ਜੋ ਕਿ ਇੱਕ ਸੌ ਵੀਹ ਵੀਹ ਪ੍ਰਾਣੀਆਂ ਦੀ ਸੇਵਾ ਕਰ ਰਹੇ ਨੇ। ਅੱਜ ਤੁਸੀਂ ਦੇਖ ਸਕਦੇ ਹੋ ਇਸੇ ਤਰ੍ਹਾਂ ਅਹ ਕਾਫੀ ਵੱਡਾ ਆਸ਼ਰਮ ਜੋ ਕਿ ਜਿੰਦਾ ਜੀ ਬੇਸਹਾਰਾ ਚੈਰੀਟੇਬਲ ਸੁਸਾਇਟੀ ਵੱਲੋਂ ਕੀਤੀ ਜਾ ਰਹੇ ਨੇ। ਤੁਹਾਡੇ ਨਾਲ ਆਪਾਂ ਇੱਥੇ ਕੁਝ ਬਜ਼ੁਰਗ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਦੇਖਦੇ ਰਹਿਣਾ ਤੁਸੀਂ। ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ?
ਮੈਂ ਕਹਿਣਾ ਚਾਹਾਂਗਾ ਕਿ ਇਸ ਆਸ਼ਰਮ ਦੇ ਵਿੱਚ ਜੋ ਕਿ ਮੈਨੇਜਿੰਗ ਡਾਇਰੈਕਟਰ ਵੀ ਬੈਠੇ ਨੇ, ਪਿੰਕੀ ਸਚਦੇਵਾ ਜੀ, ਅਸ਼ੋਕਾ ਸਚਦੇਵਾ ਜੀ, ਪਿਛਲੇ ਵੀਹ ਸਾਲਾਂ ਤੋਂ ਬਹੁਤ ਹੀ ਅੱਛੇ ਤਰੀਕੇ ਨਾਲ ਚਲਾ ਰਹੇ ਨੇ। ਇੱਥੇ ਕਮ ਸੇ ਕਮ ਕਾਫੀ ਬਜ਼ੁਰਗ ਔਰ ਹੋਰ ਤਰ੍ਹਾਂ ਦੇ ਅੰਨ੍ਹੇ ਵਿਅਕਤੀ, ਹੋਰ ਵੀ ਜਿਹੜੇ ਲੋਕ ਹਨ, ਉਹ ਇੱਥੇ ਆਉਂਦੇ ਨੇ, ਰਹਿੰਦੇ ਨੇ। ਉਹਨਾਂ ਦੀ ਅੱਛੀ ਤਰੀਕੇ ਨਾਲ ਦੇਖਭਾਲ ਕੀਤੀ ਜਾਂਦੀ ਹੈ, ਹਰ ਪ੍ਰਕਾਰ ਦੀ ਸੇਵਾ ਕੀਤੀ ਜਾਂਦੀ ਹੈ ਔਰ ਅਗਰ ਕੋਈ ਉਹਨਾਂ ਦੇ ਘਰ ਦਾ ਅਤਾ ਪਤਾ ਹੋਵੇ ਤੇ ਉਹਨਾਂ ਨੂੰ ਘਰ ਨੂੰ ਭੇਜਿਆ ਜਾਂਦਾ ਹੈ। ਇਹ ਮੈਂ ਅਸ਼ੋਕਾ ਜੀ ਦਾ, ਪਿੰਕੀ ਸਚਦੇਵਾ ਜੀ ਦਾ ਅਤ ਧੰਨਵਾਦ ਕਰਾਂਗਾ। ਉਹਨਾਂ ਨੇ ਇਹਨਾਂ ਦੀ ਬਜ਼ੁਰਗਾਂ ਦੀ ਸੇਵਾ ਕਰਕੇ ਉਹਨਾਂ ਨੂੰ ਆਪਣੇ ਘਰ ਪਹੁੰਚਾਉਣ ਦਾ ਪ੍ਰਯਤਨ ਕੀਤਾ ਹੈ। ਧੰਨਵਾਦ।